ਹਾਂਜੀ ਖੜੇ ਆ ਰੇਲਵੇ ਰੋਡ ਦਰਾਹਾ ਦੇ ਨਾਲ ਜੋ ਰੋਡ ਜਾਂਦੀ ਆ ਉਸ ਦੇ ਉੱਪਰ ਤੇ ਬੀਤੇ ਕਈ ਦਿਨਾਂ ਤੋਂ ਇੱਥੇ ਸ਼ਿਕਾਇਤਾਂ ਆ ਰਹੀਆਂ ਨੇ ਕਿ ਇਸ ਰੋਡ ਦੇ ਉੱਪਰ ਸਰਕਾਰੀ ਏਟ ਲੱਗੀ ਹੋਈ ਹੈ ਤੇ ਇਸ ਦੇ ਬਾਵਜੂਦ ਵੀ ਕੁਝ ਲੋਕਾਂ ਵੱਲੋਂ ਇਸ ਰੋਡ ਦੇ ਉੱਪਰ ਨਜਾਇਜ਼ ਕਬਜ਼ੇ ਕੀਤੇ ਹੋਏ ਨੇ ਬਾਰ ਬਾਰ ਲੋਕਾਂ ਵੱਲੋਂ ਸ਼ਿਕਾਇਤ ਕੀਤੀ ਗਈ ਹੈ ਪਰੰਤੂ ਜੋ ਇਹ ਕਬਜ਼ਾਦਾਰੀ ਨੇ ਇਹਨਾਂ ਦੇ ਕੰਨ ਦੇ ਉੱਪਰ ਜونی ਸਰਕ ਰਹੀ ਪ੍ਰਸ਼ਾਸਨਿਕ ਅਧਿਕਾਰੀ ਹੈ बीएस ਨੂੰ ਲੈ ਕੇ کئی بار ਇਹਨਾਂ ਨੂੰ ਕਹਿ ਚੁੱਕੇ ਨੇ ਤੇ ਨਗਰ ਕਾਉਂਸਲ ਜੋ ਹੈ ਦਰਾਹ ਨਗਰ ਕਾਉਂਸਲ ਹੈ ਉਹ ਵੀ ਇਸ ਮੁੱਦੇ ਦੇ ਉੱਪਰ ਚੁੱਪ ਹੈ ਤੁਸੀਂ ਦੇਖ ਸਕਦੇ ਹੋ ਕਿ ਇਸ ਰੋਡ ਦੇ ਉੱਪਰ ਬਿਲਕੁਲ ਸਰਕਾਰੀ ਟਰ ਲੱਗੀ ਹੋਈ ਹੈ ਤੇ ਨਾਲ ਬਿਲਕੁਲ ਇਸ ਇੱਕ ਸਾਈਡ ਦੇ ਉੱਪਰ ਜੋ ਪੰਜਾਬ ਸਰਕਾਰ ਵੱਲੋਂ ਇਸ ਤਰ੍ਹਾਂ ਦੇ ਬੂਟੇ ਲਗਾਏ ਗਏ ਨੇ ਫਲਦਾਰ ਬੂਟੇ ਲਗਾਏ ਗਏ ਨੇ ਤੇ ਇਹ ਇਹ ਕਬਜ਼ਾਧਾਰੀਆਂ ਵੱਲੋਂ ਇਹ ਬੂਟੇ ਵੀ ਬਿਲਕੁਲ ਤੋੜ ਦਿੱਤੇ ਗਏ ਨੇ ਤੇ ਤੁਸੀਂ ਦੇਖ ਸਕਦੇ ਹੋ ਕਿ ਦਰਾਹੇ ਦੇ ਕੀ ਹਾਲਾਤ ਨੇ ਇੱਥੋਂ ਕਈ ਸਕੂਲਾਂ ਦੀਆਂ ਬੱਸਾਂ ਲੰਘਦੀਆਂ ਨੇ ਤੇ ਹੋਰ ਰਾਹਗੀਰ ਜਦੋਂ ਇੱਥੋਂ ਲੰਘਦੇ ਨੇ ਤਾਂ ਉਹਨਾਂ ਨੂੰ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੈ ਤੁਸੀਂ ਦੇਖ ਸਕਦੇ ਹੋ ਕਿ ਇਸ ਰੋਡ ਦੇ ਦੋਵੇਂ ਪਾਸੇ ਕਬਜ਼ਾਧਾਰੀਆਂ ਨੇ ਆਪਦਾ ਸਮਾਨ ਸੁੱਟ ਕੇ ਕਬਜ਼ਾ ਕੀਤਾ ਹੋਇਆ ਹੈ ਤੇ ਜਿਸ ਤੋਂ ਲੋਕ ਡਾਢੇ ਪਰੇਸ਼ਾਨ ਨੇ ਜੋ ਬੱਸਾਂ ਵਾਲੇ ਨੇ ਉਹਨਾਂ ਦਾ ਕਹਿਣਾ ਕਿ ਜਦੋਂ ਮੀਂਹ ਪੈਂਦਾ ਤਾਂ ਇਸ ਉੱਪਰ ਪਾਣੀ ਭਰ ਜਾਂਦਾ ਹੈ ਤੋ ਜੋ ਸਮਾਨ ਕੇਲ ਵਗੈਰਾ ਜੋ ਇਥੋਂ ਮੇਖਾ ਵਗੈਰਾ ਨੇ ਉਹ ਇਥੋਂ ਆ ਕੇ ਰੋਡ ਦੇ ਉਪਰ ਆ ਜਾਂਦੇ ਨੇ ਜਿਸ ਕਰਕੇ ਉਹਨਾਂ ਦੇ ਟਾਇਰ ਪੰਕਚਰ ਹੋ ਜਾਂਦੇ ਨੇ ਦੇਖ ਸਕਦੇ ਹੋ ਕਿ ਲੋਕਾਂ ਨੂੰ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਇਸ ਦੇ ਬਾਵਜੂਦ ਵੀ ਜੋ ਪ੍ਰਸ਼ਾਸਨਿਕ ਅਧਿਕਾਰੀ ਨੇ ਇਸ ਜੋ ਇਹ ਕਬਜ਼ਾਧਾਰੀ ਇਹਨਾਂ ਉੱਪਰ ਕੋਈ ਕਾਰਵਾਈ ਨਹੀਂ ਕਰ ਰਹੇ ਆਉ ਕਰਦੇ ਆ ਕੁਝ ਇਥੋਂ ਦੇ ਲੋਕਲ ਨਿਵਾਸੀਆਂ ਨਾਲ ਰਾਹਗੀਰਾਂ ਨਾਲ ਗਲਵਾਤ ਜੋ ਇਸ ਜੋ ਇਹਨਾਂ ਕਬਜ਼ਾਧਾਰੀਆਂ ਦੇ ਇਸ ਕਬਜ਼ੇ ਤੋਂ ਡਾਢੇ ਪਰੇਸ਼ਾਨ ਨੇ ਹਾਂਜੀ ਵੀਰ ਜੀ ਕਿ ਨਾਲ ਜੀ ਤੁਹਾਡਾ ਮੇਰਾ ਨਾਮ ਜਸਵਿੰਦਰ ਸਿੰਘ ਜੀ ਜਸਵਿੰਦਰ ਸਿੰਘ ਜੀ ਜਿਹੜਾ ਇਹ ਰੇਲਵੇ ਰੋਡ ਦੇ ਨਾਲ ਰੋਡ ਜਾਂਦਾ ਇੱਥੇ ਇੱਕ ਕਵਾਡੀਆਂ ਵੱਲੋਂ ਰਸਤੇ 'ਚ ਸਮਾਨ ਰੱਖਿਆ ਹੋਇਆ ਹੈ ਜਿਸ ਕਰਕੇ ਰਾਹਗਰ ਨੂੰ ਬੜੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਕੀ ਕਹੋਗੇ ਹਾਂਜੀ ਉਹ ਸਮਾਨ ਬਹੁਤ ਗਲਤ ਰੱਖਿਆ ਹੈ ਜੀ ਉਹਨਾਂ ਦਾ ਉਹ ਸਮਾਨ ਜਦ ਮੀਂਹ ਕਣੀ ਦਾ ਪਾਣੀ ਖੜ ਜਾਂਦਾ ਵਾ ਤਾਂ ਉਹ ਛੜਕਦੇ ਹੋਰ ਅੱਗੇ ਆ ਜਾਂਦਾ ਵਾ ਤੇ ਰਸਤਾ ਬਲਾਕ ਹੋ ਜਾਂਦਾ ਵਾ ਤੇ ਉਹ ਰਸਤਾ ਬਲਾਕ ਹੋਣ ਕਰਕੇ ਸਾਨੂੰ ਨੰਗੜ ਦੇ ਵਿੱਚ ਪਰੇਸ਼ਾਨੀ ਹੁੰਦੀ ਆ ਤੇ ਉਹ ਤੋਂ ਬਾਅਦ ਨਿੱਕਾ ਮੋਟਾ ਸਮਾਨ ਆ ਜਿਵੇਂ ਲੋਹੇ ਦਾ ਸਮਾਨ ਆ ਕੁਝ ਵੀ ਆ ਉਹ ਪਾਣੀ ਦਾ ਵਿਚਾਰੇ ਆ ਜਾਂਦਾ ਵਾ ਟੱਪੇ ਦੇ ਵਿੱਚ ਵੜਦਾ ਵਾ ਤਾਂ ਉਹਦੇ ਵਿੱਚ ਸਾਨੂੰ ਨੁਕਸਾਨ ਹੁੰਦਾ ਵਾ ਤੇ ਮਾਲਕ ਬੰਦਾ ਸਾਨੂੰ ਬੋਲਦਾ ਵਾ ਮਾਲਕ ਬੰਦਾ ਕਹਿੰਦਾ ਵਾ ਤੁਸੀਂ ਧਿਆਨ ਨਹੀਂ ਰੱਖਦੇ ਆਗੇ ਇਹਦੇ ਵਿੱਚ ਮਾੜਾ ਮੋਟਾ ਰੋਡ ਵੀ ਸਹੀ ਸਹੀ ਹੋਣਾ ਚਾਹੀਦਾ ਵਾ ਸਾਨੂੰ ਨੰਗੜ ਦੇ ਵਿੱਚ ਵੀ ਹੋਣਾ ਚਾਹੀਦਾ ਵਾ ਅ ਵੀਜੀ ਕਿਹੜੀ ਕਿਹੜੀ ਬੱਸ ਚ ਲਾ ਰਹੇ ਹੋ ਤੁਸੀਂ ਵੱਡੀ ਆ ਛੋਟੀ ਬੱਸ ਲਾ ਰਹੇ ਹੋ ਵੱਡੀ ਬੱਸ ਚ ਲਾਉਂਦੇ ਆ ਜੀ ਕਿੰਨੇ ਸਾਲ ਹੋ ਗਏ ਬੱਸ ਚ ਲਾਉਣ ਦੇ ਮੈਨੂੰ ਹੋ ਗਏ ਪਹਿਲਾਂ ਤਾਂ ਮੈਂ ਬੜਾ ਟਰਾਲਾ ਚਲਾਉਂਦਾ ਹੁੰਦਾ ਸੀਗਾ ਜੀ ਤੇ ਆ ਹੁਣੇ ਇਹਨੂੰ ਸਾਲ ਹੋ ਗਿਆ ਮੈਂ ਲੋਕਲ ਚਲਾ ਰਹੇ ਆ ਗੱਡੀ ਮਤਲਬ ਕਿ ਤੁਹਾਨੂੰ ਲੱਗਦਾ ਹੈ ਵੀ ਇਹ ਕਵਾੜੀਆ ਬਹੁਤ ਗਲਤ ਕਰ ਰਿਹਾ ਰੋਡ ਦੇ ਉੱਪਰ ਇਹਨੇ ਕਬਜ਼ਾ ਕੀਤਾ ਹੋਇਆ ਕਬਜ਼ਾ ਹੀ ਕਰਿਆ ਹੋਇਆ ਜੀ ਹੋਰ ਇੱਧਰ ਵੀ ਸਮਾਨ ਹੈ ਇੱਧਰ ਵੀ ਹੈ ਦੋੇ ਪਾਸੇ ਤਾਂ ਸਮਾਨ ਰੱਖੀ ਬੈਠਾ ਇੱਕ 407 ਟੈਂਪੂ ਖੜਾ ਉੱਥੇ ਉੱਥੋਂ ਮੋੜ ਲ ਗੱਡੀ ਮੋੜਨ ਲੱਗੇ ਕਿੰਨਾ ਸਾਨੂੰ ਪਤਾ ਨਾ ਅਸੀਂ ਗੱਡੀ ਕਿਵੇਂ ਮੋੜਦੇ ਆ ਉੱਥੋਂ ਜੇ ਕਿ ਉਹਨਾਂ ਦੀ ਗੱਡੀ ਦੇ ਨਾਲ ਲੱਗਦੀ ਆ ਤਾਂ ਮੁੜ ਕੇ ਆਲਾ ਸਾਨੂੰ ਬੋਲੂਗਾ ਵੀ ਸਾਡੀ ਗੱਡੀ ਦੇ ਨਾਲ ਲੱਗਦੀ ਉਹ ਤਾਂ ਨਹੀਂ ਅਗਲਾ ਦੇਖਦਾ ਹੈਗਾ ਆਪਣੀ ਗਲਤੀ ਨਹੀਂ ਅਗਲਾ ਦੇਖਦਾ ਹੈਗਾ ਜਿਸ ਤਰ੍ਹਾਂ ਕਿ ਜੋ ਹਲਕਾ ਪੈੜ ਦੇ ਐਸ ਡੀ ਐਮ ਨੇ ਇਹਨਾਂ ਦੇ ਹਦਦਾਂ ਕੀਤੇ ਨੇ ਵੀ ਨਜਾਇਜ਼ ਕਬਜੇ ਚੱਕੇ ਜਾਣੇ ਚਾਹੀਦੇ ਨੇ ਕੀ ਮੰਗ ਕਰੋਗੇ ਪ੍ਰਸ਼ਾਸਨ ਤੋਂ ਪ੍ਰਸ਼ਾਸਨ ਤੋਂ ਇਹੀ ਮੰਗ ਆਈ ਉਹਨਾਂ ਦੇ ਉਹਨਾਂ ਨੂੰ ਮਾੜਾ ਮੋਟਾ ਸਮਝਾਇਆ ਜਾਵੇ ਕਿਹਾ ਜਾਵੇ ਵੀ ਆਪਦਾ ਸਮਾਨ ਆਪਜੀ ਦੁਕਾਨ ਦੇ ਅੰਦਰ ਰੱਖਣ ਬਾਹਰ ਫੜੀ ਰੱਖਣ ਸਰਕਾਰੀ ਜਗ੍ਹਾ ਦੇ ਉੱਪਰ ਕਬਜ਼ਾ ਕਰਨਾ ਰਾਘਿਰੀ ਜਾਂ ਹੋ ਰਸਤਾ ਵਾ ਵਾ ਰਸਤਾ ਬਲੌਕ ਹੁੰਦਾ ਵਾ ਹਰ ਇੱਕ ਨੂੰ ਪਰੇਸ਼ਾਨੀ ਹੁੰਦੀ ਆ ਉਹਦੇ ਵਿੱਚ ਪ੍ਰਸ਼ਾਸਨ ਵੱਲੋਂ ਇਹੀ ਮੰਗ ਆ ਸਾਨੂੰ ਵੀ ਹੋਰ ਸਮਾਨ ਚੱਕਿਆ ਜਾਣਾ ਚਾਹੀਦਾ ਵਾ ਉੱਥੋਂ ਤੇ ਜੋ ਗੱਡੀਆਂ ਗੁੱਡੀਆਂ ਉੱਥੇ ਖੜਾਉਂਦੇ ਨੇ ਰਸਤੇ ਦੇ ਵਿੱਚ ਡਿੱਕੇ ਦੇ ਵਿੱਚ ਤੇ ਉਹ ਪ੍ਰੇ ਕਰਾਈਆਂ ਜਾਣ ਠੀਕ ਹੈ ਧੰਨਵਾਦ ਅਮਿਤ ਰਾਜ ਜੀ ਇਹ ਗਲੀ ਆ ਇਸ ਗਲੀ ਦੇ ਵਿੱਚ ਕੁਝ ਵਿਅਕਤੀਆਂ ਵੱਲੋਂ ਨਜਾਇਜ਼ ਕਬਜ਼ੇ ਕੀਤੇ ਹੋਏ ਨੇ ਜਦੋਂ ਮੀਂਹ ਪੈਂਦਾ ਤਾਂ ਇਸ

ਜਿਸ ਤਰ੍ਹਾਂ ਕਿ ਇੱਥੇ ਉਹ ਕੁਝ ਕਬਜ਼ਾਧਰਿਆਂ ਵੱਲੋਂ ਉੱਥੇ ਕਬਜ਼ੇ ਕੀਤੇ ਗਏ ਨੇ ਸਾਰੇ ਦੋਵੇਂ ਪਾਸੇ ਆਪਣਾ ਸਮਾਨ ਰੱਖਿਆ ਹੋਇਆ ਕਵਾੜ ਦਾ ਸਮਾਨ ਰੱਖਿਆ ਹੋਇਆ ਜਿਸ ਕਰਕੇ ਜੋ ਰਾਹ ਬੰਦ ਹੋਇਆ ਪਿਆ ਤੇ ਜੋ ਬੂਟੇ ਲਗਾਏ ਗਏ ਨੇ ਸਾਈਡ ਦੇ ਬੂਟੇ ਤੋੜ ਦਿੱਤੇ ਗਏ ਨੇ ਇਹਦੇ ਬਾਰੇ ਕੀ ਕਹਿੰਦੇ ਬੂਟੇ ਤਾਂ ਸਾਰੇ ਲਗੇ ਤੇ ਪੂਰੇ ਟੁੱਟੇ ਸਾਰੇ ਇਧਰ ਵੀ ਸਾਰੇ ਲਗੇ ਤੇ ਬੂਟੇ ਪਤਾ ਨਹੀਂ ਕਿਧਰ ਗਏ ਤੋੜ ਦिए ਤੋੜ ਦिए ਸਾਰੇ ਤੇ ਜਿਹੜੇ ਜੋ ਇੱਥੇ ਸਮਾਨ ਰੱਖਿਆ ਦੋਵੇਂ ਪਾਸੇ ਇਹਦਾ ਪਰੇਸ਼ਾਨੀ ਹੁੰਦੀ ਹੈ ਤੁਹਾਨੂੰ ਲੋਕਾਂ ਨੂੰ ਹਾਂਜੀ ਹੁੰਦੀ ਹੈ ਬੜੀ ਬੜੀ ਹੁੰਦੀ ਹੈ ਇਸੇ ਵਾਰ ਨਹੀਂ ਜਾਨੀ ਹੁੰਦੀ ਆ ਹਾਂਜੀ ਗਲੀਆਂ ਸਾਫ਼ ਹੋਣੀਆਂ ਚਾਹੀਦੀਆਂ ਗਲੀ ਦਾ ਸਿਸਟਮ ਥੋੜੀ ਹੁਟਾ ਹੈ ਕੀ ਮੰਗ ਕਰੂੰਗੇ ਪ੍ਰਸ਼ਾਸਨ ਤੋਂ ਸਫਾਈ ਹੋਣੀ ਚਾਹੀਦੀ ਗਲੀ ਸਫਾਈ ਹੋਣੀ ਚਾਹੀਦੀ ਸਫਾਈ ਵੀ ਹੋਣੀ ਚਾਹੀਦੀ ਹੈ ਨਾਲੇ ਗਟਰ ਸਾਫ਼ ਗਟਰ ਵੀ ਸਫਾਈ ਹੋਏ ਗਟਰ ਸਾਫ਼ ਹੋਣੇ ਚਾਹੀਦੇ ਨੇ ਹਾਂਜੀ ਬਿਲਕੁਲ ਗਟਰ ਸਾਫ਼ ਹੋਣੇ ਚਾਹੀਦੇ ਨੇ ਗਟਰ ਵੀ ਸਾਫ਼ ਜਿਹੜੇ ਨਜਾਇਜ਼ ਕਬਦੇ ਨੇ ਇਹਨਾਂ ਨੂੰ ਵੀ ਹਟਾਉਣਾ ਚਾਹੀਦਾ ਜੀ ਇਹਨਾਂ ਨੂੰ ਫਿਰ ਜਾਮ ਲਾਦੀ ਹੈ ਵਸਾਂ ਵਾਲਿਆਂ ਨੂੰ ਦਿੱਕਤ ਹੁੰਦੀ ਆ ਟਰੋ ਵਾਲਿਆਂ ਨੂੰ ਕਿੰਨੇ ਕ ਸਮੇਂ ਤੋਂ ਇੱਥੇ ਮਤਲਬ ਤੁਹਾਨੂੰ ਸੱਸਿਆ ਆ ਰਹੀ ਆ ਪਾਣੀ ਖੜਨ ਦੀ ਤੇ ਕਬਜ਼ਿਆਂ ਦੀ ਦੋ ਤਿੰਨ ਸਾਲ ਤੋਂ ਨਾ ਆਈ ਰਹੀ 7 ਸਾਲ 7 ਸਾਲ ਹੋ ਗਏ 7 ਸਾਲ ਹੋ ਗਏ ਹਾਂਜੀ ਮੈਂ ਹੀ ਇੱਕ ਵਾਰੀ ਗਿਰ ਗਿਆ ਸਕੂਟਰੀ ਤੋਂ ਅੱਛਾ ਕਦੋਂ ਕਰੇਗਾ ਤੁਸੀਂ ਕੰਮ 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 ਕਮ ਵਾਲੇ ਬੰਦੇ ਵੀ ਡਿੱਗੇ ਜਾਂਦੇ ਨੇ ਅੱਛਾ ਮੈਂ ਖ਼ਬਾਰ ਬਣਦਾ ਸਵੇਰੇ ਸਵੇਰੇ ਮੈਂ ਹੀ ਡਿੱਗਿਆ ਸੀਗਾ ਬਰੇ ਪਾਣੀ ਬਣਦਾ ਸਕੂਟਰੀਆਂ ਜੇ ਔਰ ਐਵੇਂ ਖੜ੍ਹ ਜਾਂਦੀਆਂ ਸਕੂਟਰੀਆਂ ਸਲੈਂਸਰ 'ਚ ਪਾਣੀ ਪੜ ਜਾਂਦਾ ਬੱਸ ਵਾਲਿਆਂ ਦੀ ਦਿੱਕਤ ਹੁੰਦੀ ਆ ਉਹਨਾਂ ਨੇ ਕਬਜ਼ਾ ਕੀਤਾ ਹੈ ਯਰੇ ਬਹੁਤ ਇਹਨਾਂ ਦੇ ਕਾਰਨ ਨਾਲੀ ਜਿਹੜੀ ਬੰਦ ਨੇ ਬੰਦ ਕੀਤੀਆਂ ਹੋਈਆਂ ਨੇ ਨਾਲੀਆਂ ਬੰਦ ਕਰ ਦਿੱਤੀਆਂ ਹਾਂਜੀ ਆ ਦੇਖੋ ਜੋ ਸਮਾਨ ਹਾਂ ਹਾਂਜੀ ਸਮਾਨ ਦੇਖੋ ਸਾਰਾ ਰੱਖਿਆ ਇੱਥੇ ਮਾਰ ਰੱਖਿਆ ਹੋਇਆ ਹਾਂਜੀ ਜਿਹੜੀ ਨਾਲੀਆਂ ਨੇ ਬੰਦ ਹੋ ਗਈਆਂ ਨਾਲੀਆਂ ਬੰਦ ਹੋ ਗਈਆਂ ਪਾਣੀ ਜਾਂਦਾ ਨਹੀਂ ਪਾਣੀ ਜਾਂਦਾ ਨਹੀਂ ਪਾਣੀ ਭਰ ਜਾਂਦਾ ਹਾਂਜੀ ਇਹ ਆਪ ਲੋਕਾਂ ਨੂੰ ਪਰੇਸ਼ਾਨੀ ਹੁੰਦੀ ਹੈ ਜੀ ਉੱਥੇ ਤਾਂ ਪਾਣੀ ਬਹੁਤ ਖੜ੍ਹ ਜਾਂਦਾ ਪਾਣੀ ਇੱਥੇ ਗੰਦਾ ਪਾਣੀ ਹੈ ਜੀ ਨਾਲੀ ਦਾ ਤੁਸੀਂ ਆ ਕੇ ਆ ਕੇ ਦੇਖੋ ਇਹਦੇ ਨਾਲ ਤਾਂ ਬਿਮਾਰੀਆਂ ਫੈਲਦਾ ਵੀ ਕਤਰਾ ਬਹੁਤ ਯਾਰ ਇਹ ਤੂੰ ਬਹੁਤ ਇੱਧਰ ਬਹੁਤ ਮੱਛਰ ਵਧਦੇ ਨੇ ਯਾਰ ਨਗਰ ਕੌਂਸਲ ਵਾਲੇ ਇੱਧਰ ਆਉਂਦਾ ਕਿ ਇੱਧਰ ਬਿਲਕੁਲ ਨਹੀਂ ਆਇਆ ਨਹੀਂ ਗੇੜਾ ਹੀ ਨਹੀਂ ਮਾਰਦੇ ਇੱਧਰ ਜੇ ਇਹ ਨਾਲੀ ਸਾਫ਼ ਹੋ ਜਾਵੇ ਤਾਂ ਲੱਗਦਾ ਵੀ ਪਾਣੀ ਖੜਨੋ ਛੜ ਜਾਊਗਾ ਨਹੀਂ ਛੜ ਜਾਊਗਾ ਜੀ ਬਿਲਕੁਲ ਛੜ ਜਾਊਗਾ ਲੱਗਦਾ ਛਿੱਤੀ ਕਾਉਂਗੇ ਬਹੁਤ ਹੀ ਟ੍ਰੈਫਿਕ ਜਮ ਹੁੰਦਾ ਇੱਥੇ ਦਾ ਜੀ ਟ੍ਰੈਫਿਕ ਜਮ ਹੋ ਜਾਂਦਾ ਹਾਂਜੀ ਪਾਣੀ ਬਹੁਤ ਖੜਦਾ ਹੀ ਪਾਣੀ ਖੜਦਾ ਜਦ ਬਰਸਾਤ ਹੋਣ ਲੱਗ ਜਾਂਦੀ ਆ ਤੇ ਤੁਹਾਨੂੰ ਫਿਰ ਦਿੱਕਤ ਆਉਂਦੀ ਆ ਹਾਂਜੀ ਦਿੱਕਤ ਹਾਂਜੀ ਛਾਈ ਚੀਜ਼ ਪੜਦਿਆਂ ਹਾਈ ਚੀਜ਼ ਪੜਦਿਆਂ ਹਾਂਜੀ ਇਧਰੋਂ ਜਾਂਨੇ ਆ ਸੀ ਰੋਜ਼ ਪ੍ਰਧਾਨ ਜੀ ਕਿੰਨਾ ਜੀ ਆਪਣਾ ਰੋਸ਼ਨ ਲਾ ਲਈ ਜੀ ਜਿਹੜਾ ਇਹ ਰੇਲਵੇ ਰੋਡ ਦੇ ਨਾਲ ਇਹ ਲੱਕੜ ਮੰਡੀ ਰੋਡ ਹੈ ਇੱਥੇ ਇੱਕ ਕਬਾੜੀਏ ਵੱਲੋਂ ਸਮਾਨ ਛੁੱਟਿਆ ਗਿਆ ਜਿਸ ਕਰਕੇ ਰਾਹੀਰਾਂ ਨੂੰ ਗੱਡੀ ਜੋ ਬਹਾਨ ਚਾਲਕ ਨੇ ਭਾਰੀ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ ਰੋਡ ਜਾਮ ਹੋ ਜਾਂਦੇ ਨੇ ਤੇ ਕੀ ਕਹੋਗੇ ਇਸ ਬਾਰੇ ਦੇਖੋ ਜੇ ਬਰਸਾਤਾਂ ਦੇ ਦਿਨ ਜਲਦ ਵਾਲੇ ਪਾਣੀ ਖੜ ਜਾਂਦਾ ਪਾਣੀ ਖੜਨ ਕਰਕੇ ਜਿਹੜਾ ਇਹਨਾਂ ਦਾ ਕਬਾੜ ਦਾ ਸਮਾਨ ਆਈ ਉਹ ਸਾਰਾ ਰੋੜ ਰੋੜ ਕੇ ਸੜਕ ਤੇ ਆ ਜਾਂਦਾ ਕਿਲ ਬਾਹਰ ਆ ਜਾਂਦੇ ਗੱਡੀਆਂ ਦੇ ਨੁਕਸਾਨ ਟੈਰਾਂ ਨੁਕਸਾਨ ਹੁੰਦਾ ਈ ਕਈ ਪ੍ਰਸਾਧ ਨੂੰ ਇਹੀ ਮੰਗ ਕਰਦੇ ਆ ਵੀ ਇਹ ਤਾਂ ਸਮਾਨ ਰਾ ਸਾਈਡ ਤੇ ਕਰਾਇਆ ਜਾਵੇ। ਉਹ ਬਹੁਤ ਗਲਤ ਹੈ ਜੀ ਜਿਹੜਾ ਸਮਾਨ ਸੱਟਿਆ ਵਾ। ਗੱਡੀਆਂ ਨਿਕਲਦੀਆਂ ਤੇ ਗੱਡੀਆਂ ਨੂੰ ਬਹੁਤ ਪਰੇਸ਼ਾਨੀ ਆ। ਰਾਹਗੀਰਾਂ ਨੂੰ ਬਹੁਤ ਪਰੇਸ਼ਾਨੀ ਆ। ਠੀਕ ਹੈ ਜੀ। ਜਿਹੜਾ ਸਮਾਨ ਛੋਟਾ ਮੋਟਾ ਕੋਈ ਕਿੱਲ ਵਿੱਚ ਹੋਰ ਹੋ ਗਿਆ ਉਹ ਗੱਡੀ ਦੇ ਟਾਇਰਾਂ 'ਚ ਵੱਜਦੇ ਨੇ ਸਾਡਾ ਨੁਕਸਾਨ ਹੁੰਦਾ ਵਾ। ਹਾਂਜੀ। ਇਹ ਟਾਇਰ ਪੈਂਚਰ ਹੁੰਦੇ ਨੇ। ਹੋਰ ਗੱਡੀਆਂ ਦੇ ਟਾਇਰ ਗਲਦੇ ਆ। ਹਾਂਜੀ। ਉਹ ਗਲਤ ਹੈ ਜੀ ਉਹ ਸੱਟਿਆ। ਤੁਸੀਂ ਡਰਾਈਵਰ ਹੋ? ਹਾਂਜੀ ਮੈਂ ਡਰਾਈਵਰਾਂ ਹੀ ਵਸਦਾ। ਕਸਾ ਡਰਾਈਵਰ ਹਾਂ ਜੀ ਜੇ ਤੁਸੀਂ ਕੱਢਦੇ ਹੋ ਤੇ ਤੁਹਾਨੂੰ ਬੜੀ ਦਿੱਕਤ ਦਾ ਸਾਹਮਣਾ ਕਰ ਕੱਢਣ 'ਚ ਬਹੁਤ ਦਿੱਕਤ ਹੁੰਦੀ ਆ ਉਹਦਾ ਸਮਾਨ ਤਾਂ ਸਮਾਨ ਲੈ ਦੇ ਸਟਵਾਲ ਦੇ ਨਾਲ ਗੱਡੀਆਂ ਬਹੁਤ ਖੜਾ ਦਿੰਦੇ ਨੇ ਉਹ ਤੋਂ ਹੋਰ ਆ ਕੇ ਗੱਡੀਆਂ ਬਹੁਤ ੜਦਲੇ ਉਹ ਗੱਡੀਆਂ ਨੂੰ ਵੀ ਸਾਈਡ ਤੇ ਹਟਾਉਣਾ ਚਾਹੀਦਾ ਵਾ ਉਹਨਾਂ ਦਾ ਸਮਾਨ ਸਾਈਡ ਤੇ ਕਰਨਾ ਚਾਹੀਦਾ ਉਹਨਾਂ ਦਾ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਪ੍ਰਸ਼ਾਸਨ ਤੋਂ ਅਸੀਂ ਇਹੀ ਮੰਗ ਕਰਾਂਗੇ ਵੀ ਉਹ ਗੱਡੀਆਂ ਸਾਈਡ ਕਰਵਾਓ ਜਿਹੜੀ ਨਰਾ ਨੰਗੜ 'ਚ ਪਰੇਸ਼ਾਨੀ ਨਾ ਹੋਵੇ ਤੇ ਜਿਹੜਾ ਸਮਾਨ ਪਿਆ ਜੀ ਉੱਥੇ ਉਹ ਸਮਾਨ ਵੀ ਸਾਈਡ ਕਰਵਾਇਆ ਜਾਵੇ ਜੀ ਅਸੀਂ ਤੇ ਇਹੀ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ ਠੀਕ ਹੈ ਹਾਂਜੀ